ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਤਨੇ ਵੀ ਮਾਈ ਭਾਈ ਹਜ਼ੂਰ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰ ਕੇ ਆਪਣਾ ਮਨੁੱਖਾ ਜਨਮ ਸਫਲਾ ਕਰ ਰਹੇ ਹੋ, ਭਾਈ ਵਡਭਾਗੇ ਹੋ। ਹਜ਼ੂਰ ਕਹਿੰਦੇ, ਸਾਈਂ ਨਾਮ ਅਮੋਲ ਕੀਮ ਨ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣਦੋ। ਸਾਧ ਸੰਗਤ, ਸਤਿਗੁਰੂ ਕਹਿੰਦੇ ਜਿਨ੍ਹਾਂ ਦੇ ਮੱਥੇ ਦੇ ਅਤੀ ਕਰਮ ਚੰਗੇ ਨੇ, ਕੋਈ ਪਿਛਲੇ ਪੁੰਨ ਕੀਤੇ ਹੋਏ ਨੇ, ਉਹਨਾਂ ਨੂੰ ਆਸ ਭਾਗ ਘੜੀਆਂ ਪ੍ਰਾਪਤ ਹੁੰਦੀਆਂ ਨੇ। ਮਹਾਰਾਜ ਕਹਿੰਦੇ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਸਮੇਂ ਖਿਸਕਾਈ ਕੰਨੀ, ਇਹ ਠਹਿਰਨ ਦੀ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਆਪਾਂ ਗੁਰੂ ਦਰਬਾਰ ਦੀ ਹਾਜ਼ਰੀ ਭਰਦੇ ਹਾਂ ਭਾਈ, ਇਹ ਬੜੀਆਂ ਅਮੋਲਕ ਘੜੀਆਂ ਨੇ, ਨਾ ਜ਼ਿੰਦਗੀ ਵਿੱਚ ਦੁਬਾਰੇ ਮਿਲਣੀਆਂ ਨੇ ਜੋ ਆਸ ਭਾਗ ਘੜੀਆਂ ਨੇ, ਨਾ ਇਹ ਸਮਾਂ ਸਾਧ ਸੰਗਤ ਵਾਪਸ ਮਿਲਣਾ। ਪਲ ਨੂੰ ਨਹੀਂ ਆਉਣਾ। ਮਹਾਂਪੁਰਖ ਤਦੇ ਜਿਹੜੇ ਨਾਮ ਜਪਣ ਵਾਲੇ ਨੇ, ਉਹਨਾਂ ਨੂੰ ਆਪਾਂ ਕਹਿੰਦੇ ਹਾਂ ਵੀ ਉਹ ਤਰਕਾਲ ਦਰਸ਼ੀ ਮਹਾਂਪੁਰਖ, ਜਿਨ੍ਹਾਂ ਨੂੰ ਤਿੰਨ ਲੋਕ ਦਾ ਪਤਾ ਹੁੰਦਾ, ਭੂਤ, ਭਵਿੱਖਤ ਅਤੇ ਵਰਤਮਾਨ। ਦੇਖੋ ਸਾਡੇ ਤੇ ਸਤਿਗੁਰਾਂ ਨੇ ਕਿੱਡੀ ਕੁਰਬਾਨੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਗੁਰਬਾਣੀ ਦਾ ਮੀਂਹ ਬਰਸਾਇਆ। ਬਾਣੀ ਪੋਥੀਆਂ ਦੇ ਵਿੱਚ ਪਹਿਲਾਂ ਸੁਭਾਏ ਮਾਨਸ ਸਤਿਗੁਰੂ ਅਰਜਨ ਦੇਵ ਮਹਾਰਾਜ ਨੇ ਬਾਣੀ ਇਕੱਤਰ ਕਰਕੇ ਸਾਨੂੰ ਬਾਣੀ ਦਾ ਜਹਾਜ਼ ਬਣਾ ਕੇ ਦਿੱਤਾ, ਜਿਸ ਬਾਣੀ ਦੇ ਜਹਾਜ਼ ਦੇ ਆਸਰੇ ਅਸੀਂ ਆ ਮਾਤ ਲੋਕ ਤੇ ਆ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰਨਾ ਤੇ ਲੋਕ ਸੁਖੀਏ ਪਰਲੋਕ ਸੁਹੇਲੇ ਬਣਾਉਣਾ। ਧਿਆਨ ਦਿਓ, ਸੱਤਵੇਂ ਪਾਤਸ਼ਾਹ ਸਤਿਗੁਰੂ ਹਰਿ ਰਾਏ ਸਾਹਿਬ ਮਹਾਰਾਜ, ਜਿਨ੍ਹਾਂ ਦਾ ਨਾਮ ਲੈਣ ਦੇ ਨਾਲ ਸਾਧ ਸੰਗਤ ਰਸਨਾ ਪਵਿੱਤਰ ਹੁੰਦੀ। ਕਿਤਨੀ ਕਮਾਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ, ਕਿਤਨੀ ਕਮਾਈ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਦੀ। ਜਿਸ ਦਿਨ ਬਾਲਕ ਸਰੂਪ ਦੇ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਕਹਿੰਦੇ ਭਾਈ ਇਹ ਤਾਂ ਵੱਡੀ ਮੁੱਲੀ ਚੀਜ਼ ਆ ਵੀ ਕੋਈ, ਇਹ ਤਾਂ ਨਿਰੰਕਾਰੀ, ਇਹ ਤਾਂ ਖੁਦਾਈ ਆ, ਇਹ ਤਾਂ ਅੱਲਾ ਦਾ ਨੂਰ ਹੀ। ਬਾਲਕ ਨੂੰ ਦੇਖ ਦੇਖ ਕੇ ਸਤਿਗੁਰੂ ਹਰਿ ਰਾਏ ਸਾਹਿਬ ਮਹਾਰਾਜ ਨੂੰ ਵਰ ਦੇ ਰਹੇ। ਬਾਬੇ ਗੁਰਦਿੱਤੇ ਦਾ ਦੂਜਾ ਲੜਕਾ ਧੀਰ ਮੱਲ, ਜਦੋਂ ਉਸਦੇ ਦਰਸ਼ਨ ਕੀਤੇ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਨੇ, ਭਾਈ ਇਹ ਬੜਾ ਬੱਚਾ ਚੰਚਲ ਆ, ਇਹ ਬੜਾ ਚਤਰ ਆ, ਇਹ ਤਾਂ ਐਂ ਲੱਗਦਾ ਜਿਵੇਂ ਮੇਰੇ ਤਾਏ ਨੇ ਦੂਸਰਾ ਸਰੂਪ ਧਾਰਨ ਕਰ ਲਿਆ। ਸਾਧ ਸੰਗਤ, ਮਹਾਰਾਜ ਕਹਿੰਦੇ ਭੋਲੇ ਭਾਏ ਮਿਲੇ ਰਘੁਰਾਇਆ, ਚਤਰਾਈ ਨੈ ਚਤਰ ਭੁਜ ਲੈ ਕੁਛ ਨਹੀਂ ਜਾਣਾ ਇੱਥੇ, ਮਾਤ ਲੋਕ ਤੇ ਖਾਲੀ ਹੱਥ ਆਏ ਆ, ਖਾਲੀ ਹੱਥ ਚਲੇ ਜਾਣਾ। ਪਰ ਜਿਹੜਾ ਗੁੱਝੜਾ ਲੱਧ ਮਲਾਲ ਮੱਥੇ ਹੀ ਪ੍ਰਗਟ ਥੀਆ, ਜਿਨ੍ਹਾਂ ਦੇ ਮੱਥੇ ਦੇ ਕਰਮ ਚੰਗੇ ਨੇ ਉਹਨਾਂ ਨੂੰ ਆ ਸੁਭਾਗ ਘੜੀਆਂ ਪ੍ਰਾਪਤ ਹੁੰਦੀਆਂ। ਧਿਆਨ ਦਿਓ, ਭਾਈ ਫੇਰੂ ਇਹ ਲਾਹੌਰ ਜ਼ਿਲ੍ਹੇ ਦੇ ਪਿੰਡ ਅੰਬਾਬਾੜੀ ਦਾ ਵਸਨੀਕ ਸੀ ਭਾਈ ਫੇਰੂ। ਉਹਦਾ ਪਹਿਲਾ ਨਾਮ ਸੰਗਤ ਸੀ, ਪਹਿਲਾ ਨਾਮ। ਉਹ ਛੋਟੀ ਉਮਰ ਦੇ ਵਿੱਚ ਹੀ ਫੇਰੀ ਲਾ ਕੇ, ਧਿਆਨ ਦਿਓ ਭਾਈ, ਸਮਾਨ ਵੇਚਣ ਦਾ ਕਰਮ ਕਰਦਾ ਹੁੰਦਾ ਸੀ। ਇਹ ਤਾਂ ਪਰਮੇਸ਼ਰ ਨੇ ਰਿਜ਼ਕ ਦਿੱਤਾ, ਬਹਾਨਾ ਬਣਾ ਲਿਆ ਕੰਮ ਦਾ, ਕਿਸੇ ਤਰ੍ਹਾਂ ਦਾ ਕੋਈ ਕੰਮ ਕਰਦਾ, ਕੋਈ ਕਿਸੇ ਤਰ੍ਹਾਂ ਦਾ ਕਰਦਾ, ਕੋਈ ਮਾਸਟਰ ਲੱਗ ਗਿਆ, ਕਿਸੇ ਨੂੰ ਡਿਗਰੀ ਡਾਕਟਰ ਦੀ ਦੇ ਦਿੱਤੀ, ਕਿਸੇ ਨੂੰ ਕੋਈ ਡਿਗਰੀ ਦੇ ਦਿੱਤੀ। ਮਹਾਰਾਜ ਨੇ ਰਿਜ਼ਕ ਦੇਣਾ। ਗੁਰਬਾਣੀ ਵਿੱਚ ਸਤਿਗੁਰੂ ਕਹਿੰਦੇ, ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ। ਉਹਨੇ ਸਾਰੇ ਸੰਸਾਰ ਨੂੰ ਰੋਜੀ ਦੇਣੀ ਆ, ਕਿਸੇ ਦੇ ਗੁਣ ਔਗਣ ਨਹੀਂ ਦੇਖਣੇ ਵੀ ਮਾੜਾ, ਇਹਨੂੰ ਰੋਟੀ ਨਹੀਂ ਦੇਣੀ ਅੱਜ।
ਇਹਦੇ ਚਾਹ ਹੈ ਬਈ ਇਹਨੂੰ ਇੱਕਣ ਨਹੀਂ ਕਰਨਾ, ਨਹੀਂ। ਸਮਦ੍ਰਿਸ਼ਟੀ ਆ ਗੁਰੂ ਸਾਹਿਬ, ਧਿਆਨ ਦਿਓ। ਭਾਈ ਫੇਰੂ ਦਾ ਨਾਮ ਪਹਿਲਾਂ ਭਾਈ ਸੰਗਤ ਸੀ। ਉਹ ਛੋਟੀ ਉਮਰ ਦੇ ਵਿੱਚ ਹੀ ਫੇਰੀ ਲਾ ਕੇ ਸਮਾਨ ਵੇਚਦਾ ਹੁੰਦਾ ਸੀ। ਜਦ ਉਹ ਕੀਰਤਪੁਰ ਗੁਰੂ ਹਰਰਾਏ ਸਾਹਿਬ ਮਹਾਰਾਜ ਦੀ ਸੋਭਾ ਸੁਣੀ ਭਾਈ ਫੇਰੂ ਨੇ, ਭਾਈ ਸੰਗਤ ਨੇ, ਤਾਂ ਉਹਨੇ ਮਨ ਬਣਾਇਆ ਕਿ ਇਹੋ ਫੇਰੀ ਦਾ ਕਿੱਤਾ ਜਿਹੜੀ ਮੈਂ ਸਮਾਨ ਵੇਚਦਾ, ਜੇ ਮੈਂ ਇਹੀ ਰੇਹੜੀ ਸ੍ਰੀ ਕੀਰਤਪੁਰ ਸਾਹਿਬ ਜਾ ਕੇ ਲਾ ਲਵਾਂ, ਇਹ ਕੰਮ ਮੈਂ ਜਾ ਕੇ ਸ੍ਰੀ ਕੀਰਤਪੁਰ ਸਾਹਿਬ ਕਰ ਲਵਾਂ। ਕਹਿੰਦੇ ਕੀਰਤਪੁਰ ਸ਼ਹਿਰ ਦੇ ਵਿੱਚ ਉਸ ਵੇਲੇ ਬੜੀਆਂ ਰੌਣਕਾਂ ਰਹਿੰਦੀਆਂ ਸੀ। ਉਹਨੇ ਵਿਚਾਰ ਬਣਾਈ ਕਿ ਉੱਥੇ ਆਪ ਸੰਗਤ ਬਹੁਤ ਆ, ਇੱਕ ਗੁਰੂ ਹਰਰਾਏ ਸਾਹਿਬ ਮਹਾਰਾਜ ਦੀ ਸੋਭਾ ਬੜੀ ਆ, ਵੀ ਆਪਾਂ ਉੱਥੇ ਜਾ ਕੇ ਕੰਮ ਚਲਾਉਂਦੇ ਆ, ਉੱਥੇ ਆਪਾਂ ਨੂੰ ਆਮਦਨ ਵੱਧ ਹੋ ਜੂ। ਉਸ ਨੂੰ ਇਹ ਵੀ ਖਿੱਚ ਸੀ ਕਿ ਮੈਂ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਦਰਸ਼ਨ ਕਰਿਆ। ਇਸ ਲਈ ਉਹ ਆਪਣਾ ਸਮਾਨ ਜੋ ਸੀ ਉਹ ਲੈ ਕੇ ਸ੍ਰੀ ਕੀਰਤਪੁਰ ਪਹੁੰਚ ਗਿਆ। ਇੱਥੇ ਉਸ ਇੱਕ ਛੋਟਾ ਜਿਹਾ ਮਕਾਨ ਕਿਰਾਏ ਤੇ ਲਿਆ। ਇੱਥੇ ਹੀ ਉਹ ਰੋਜ਼ ਫੇਰੀ ਲਾਉਂਦਾ ਤੇ ਉਹਨੂੰ ਰੁਜ਼ਗਾਰ ਜੋਗੀ ਮਾਇਆ ਮਿਲ ਜਾਂਦੀ। ਕਹਿੰਦੇ ਪੰਛੀ ਨੇ, ਦਰਵੇਸ਼ ਨੇ ਕੂਕਰ, ਕਹਿੰਦੇ ਪੱਲੇ ਨਹੀਂ ਕੁਝ ਬੰਨ੍ਹਦੇ, ਜੋ ਮਿਲ ਗਿਆ ਛਕ ਲਿਆ। ਪੱਲੇ ਨਹੀਂ ਬੰਨ੍ਹਦੇ, ਨਾ ਕੁੱਤਾ ਬੰਨੇ ਦਰਵੇਸ਼, ਨਾ ਪੰਛੀ। ਉਹ ਪਰਮੇਸ਼ਰ ਤੇ ਭਰੋਸਾ ਹੈ, ਵਾਹਿਗੁਰੂ, ਹੇ ਅਕਾਲ ਪੁਰਖ, ਅੱਜ ਜੋ ਦਿੱਤਾ ਠੀਕ ਆ, ਤੇਰੀ ਕਿਰਪਾ, ਜੋ ਕੱਲ੍ਹ ਨੂੰ ਦੇਵੇਂਗਾ ਉਹ ਦੇਖਾਂਗੇ। ਕਹਿੰਦੇ ਐ ਬੰਦਿਆ, ਤੈਨੂੰ ਮਨੁੱਖਾ ਜਨਮ ਦਿੱਤਾ ਪਰਮੇਸ਼ਰ ਨੇ, ਉਹ ਤੇਰੇ ਨਾਲੋਂ ਤਾਂ ਪੰਛੀ ਚੰਗੇ ਆ। ਉਹਨਾਂ ਕੋਲੇ ਕੋਈ ਟਾਈਮ ਪੀਸ ਹੈ? ਸਾਡੇ ਨਾਲੋਂ ਪਹਿਲਾਂ ਜਾਗਦੇ ਨੇ। ਚਿੜੀ ਚੌਂਕੀ ਪੌ ਫੁੱਟੀ। ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਇਹ ਵੀ ਪਰਮੇਸ਼ਰ ਦਾ ਸਿਮਰਨ ਕਰਦੇ। ਮਹਾਰਾਜ ਨੇ ਕੂੰਜਾਂ ਨੂੰ ਕੀ ਕਿਹਾ ਗੁਰਬਾਣੀ ਵਿੱਚ? ਕਹਿੰਦੇ ਊਡੈ ਊਡਾ ਵੈਸੈ ਕੋਸਾਂ, ਤਿਸ ਊਡੈ ਊਡਾ ਵੈਸੈ ਕੋਸਾਂ, ਤਿਸ ਪਾਸੇ ਬਚਰੇ ਸਰਿਆ, ਤਿਨ ਕਵਣ ਖਲਾਵੇ ਕਵਣ ਚੁਗਾਵੇ, ਮਨ ਮੈਂ ਸਿਮਰਨ ਕਰਿਆ। ਹੁਣ 100 ਕੋਹ ਤੇ ਪਰਮੇਸ਼ਰ ਕਹਿੰਦਾ ਵੀ ਪਹਾੜਾਂ 'ਚ ਆਂਡੇ ਦੇ ਕੇ ਕੂੰਜ ਪੰਜਾਬ ਦੇ ਵਿੱਚ ਆ ਜਾਂਦੀ।
ਜਦੋਂ ਆਕਾਸ਼ ਦੇ ਵਿੱਚ ਬੋਲਦੀਆਂ ਨੇ ਨਾ, ਕਹਿੰਦੇ ਉਹ ਪਰਮੇਸ਼ਰ ਨੂੰ ਯਾਦ ਕਰਦੀ, ਹੇ ਅਕਾਲ ਪੁਰਖ, ਅਸੀਂ ਤੇਰੇ ਭਰੋਸੇ ਤੇ ਉਹ ਪਹਾੜਾਂ ਦੇ ਵਿੱਚ ਆਂਡੇ ਦੇ ਕੇ ਆਈਆਂ, ਸਾਡੇ ਬੱਚਿਆਂ ਦੀ ਪਰਵਰਿਸ਼ ਤੈਂ ਕਰਨੀ ਹੈ, ਇਹ ਤੈਨੂੰ ਅਰਪਣ। ਸਾਧ ਸੰਗਤ, ਫਿਰ ਉਹ ਕਹਿੰਦੇ ਉਹ ਸਿਮਰਨ ਦੇ ਸਦਕਾ ਕੂੰਜਾਂ ਦੇ ਆਂਡਿਆਂ ਦੇ ਵਿੱਚ ਬੱਚੇ ਬਣਦੇ ਨੇ। ਕਹਿੰਦੇ ਜਿਹੜਾ ਕੂੰਜ ਦੀ ਨਿਗਾਹ ਦੇ ਵਿੱਚੋਂ, ਮਨ ਦੇ ਵਿੱਚੋਂ ਆਂਡਾ ਨਿਕਲ ਜਵੇ ਨਾ, ਧਿਆਨ ਨਾ ਧਰਿਆ ਜਾਵੇ, ਕਹਿੰਦੇ ਉਹਦੇ ਵਿੱਚ ਬੱਚਾ ਨਹੀਂ ਬਣਦਾ। ਦੇਖੋ ਪਰਮੇਸ਼ਰ, ਇੱਧਰ ਪਰਮੇਸ਼ਰ ਦਾ ਸਿਮਰਨ ਕਰਦੀਆਂ ਨੇ, ਪਰਮੇਸ਼ਰ ਉਧਰ ਉਹਨਾਂ ਦੇ ਬੱਚਿਆਂ ਦੀ ਪਾਲਣਾ ਪੋਸ਼ਣਾ ਕਰਦਾ। ਹੁਣ ਭਾਈ ਫੇਰੂ ਬੜੇ ਪ੍ਰੇਮ ਦੇ ਨਾਲ ਸ੍ਰੀ ਕੀਰਤਪੁਰ ਸਾਹਿਬ ਦੇ ਵਿੱਚ ਕੰਮ ਕਰਦਾ, ਰੇਹੜੀ ਲਾਉਂਦਾ, ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਦਰਸ਼ਨ ਕਰਦਾ, ਬੜਾ ਖੁਸ਼। ਇੱਕੋ ਹੀ ਭਾਈ ਭਗਤੂ ਗੁਰੂ ਹਰਰਾਏ ਜੀ ਦੇ ਬੜੇ ਪਿਆਰੇ ਸਿੱਖ ਸੀ। ਉਹ ਗੁਰੂ ਘਰ ਦੇ ਸਾਰੇ ਕੰਮ ਕਾਰਜ ਦਾ ਇੰਚਾਰਜ ਸੀ। ਜਿਹੜੀ ਗੁਰੂ ਘਰ ਦੀ ਸੇਵਾ, ਇਹ ਵੀ ਵੱਡੇ ਭਾਗਾਂ ਵਾਲਿਆਂ ਨੂੰ ਮਿਲਦੀ। ਮਨ ਕਰਕੇ ਦੀ ਸੇਵਾ ਕਰਾਂ। ਉਹਨਾਂ ਦਿਨਾਂ ਦੇ ਵਿੱਚ ਕਣਕ ਦੀ ਵਾਢੀ ਚੱਲ ਰਹੀ ਸੀ। ਭਾਈ ਭਗਤੂ ਕੁਝ ਮਜ਼ਦੂਰਾਂ ਨੂੰ ਨਾਲ ਲੈ ਕੇ ਕਣਕ ਦੀ ਵਾਢੀ ਕਰਵਾ ਰਿਹਾ ਸੀ। ਇੱਕ ਦਿਨ ਜਦ ਉਹ ਮਜ਼ਦੂਰਾਂ ਵਾਸਤੇ ਪ੍ਰਸਾਦੇ ਲੈ ਕੇ ਆਇਆ ਤਾਂ ਕਾਮਿਆਂ ਨੇ ਪ੍ਰਸਾਦਿਆਂ ਵੱਲ ਵੇਖ ਕੇ ਕਿਹਾ ਕਿ ਭਾਈ ਜੀ, ਸਾਡੀ ਮਿਹਨਤ ਦਾ ਕੁਝ ਖਿਆਲ ਰੱਖੋ। ਭਾਈ ਭਗਤੂ ਨੂੰ ਕਹਿੰਦੇ, ਸਟਾਕ ਸਟਾਕ ਘਿਓ ਵੀ ਨਾਲ ਲਿਆਇਆ ਕਰੋ, ਵਾਢੀ ਦਾ ਕੰਮ ਕਰਦੇ ਹਾਂ ਅਸੀਂ। ਉਸ ਸਮੇਂ ਭਾਈ ਫੇਰੂ ਜੀ ਫੇਰੀ ਲਾਉਣ ਜਾ ਰਹੇ ਸੀ। ਕਾਮਿਆਂ ਦੇ ਇਸ ਬਚਨ ਨੂੰ ਸੁਣ ਲਿਆ। ਉਹਨਾਂ ਨੇ ਉੱਥੇ ਹੀ ਆਪਣਾ ਸਮਾਨ ਭਾਈ ਫੇਰੂ ਨੇ ਥੱਲੇ ਰੱਖ ਲਿਆ। ਘਿਓ ਦੇ ਕੁੱਪਿਆਂ ਨੂੰ ਕਾਮਿਆਂ ਦੇ ਪਾਸ ਲਿਜਾ ਕੇ ਸਾਰਿਆਂ ਨੂੰ ਇੱਕ ਇੱਕ ਪਲੀ ਘਿਓ ਦੀ ਪਾ ਦਿੱਤੀ। ਘਿਓ ਵੇਚਦਾ ਹੁੰਦਾ ਸੀ ਭਾਈ ਜਿੰਨੇ ਵੀ ਕਣਕ ਦੀ ਵਾਢੀ ਕਰਦੇ ਸੀ ਨਾ, ਪ੍ਰਸਾਦਾ ਛਕਣ ਲੱਗੇ। ਭਾਈ ਭਗਤੂ ਨੂੰ ਕਹਿੰਦੇ ਸੇਵਾਦਾਰ, ਕਹਿੰਦੇ ਜੀ ਘਿਓ ਵੀ ਲਿਆਇਆ ਕਰੋ, ਸਟਾਕ ਸਟਾਕ ਘਿਓ ਵੀ ਪਾ ਦਿਆ ਕਰੋ, ਅਸੀਂ ਵਾਢੀ ਦਾ ਕੰਮ ਕਰਦੇ ਹਾਂ। ਫੇਰੂ ਘਿਓ ਵੇਚਣ ਜਾ ਰਿਹਾ ਸੀ, ਉਹਦੇ ਕੰਨਾਂ 'ਚ ਆਵਾਜ਼ ਪਈ। ਸਾਧ ਸੰਗਤ ਉਹਨੇ ਜਾ ਕੇ ਉੱਥੇ ਹੀ ਆਪਦੀ ਰੇਹੜੀ ਕਢਾਈ, ਕਾਮਿਆਂ ਨੂੰ ਘਿਓ ਪਾਉਣ ਦੀ ਕਿਰਪਾ ਕੀਤੀ।
ਤੇ ਸਾਧ ਸੰਗਤ, ਉਹਨਾਂ ਨੇ ਉੱਥੇ ਹੀ ਇੱਕ ਇੱਕ ਪਲੀ ਘਿਓ ਦੀ ਦਿੱਤੀ। ਜਿੰਨੇ ਵੀ ਕੰਮ ਕਰਨ ਵਾਲੇ ਸੀ ਬੜੇ ਖੁਸ਼ ਹੋ ਗਏ। ਭਾਈ ਭਗਤੂ ਨੂੰ ਕਿਹਾ, ਭਾਈ ਭਗਤੂ ਕਹਿੰਦਾ ਵੀ ਗੁਰਮੁਖ ਪਿਆਰਿਆ, ਤੂੰ ਆਵਾਜ਼ ਸੁਣਨ ਸਾਰ ਘਿਓ ਲੈ ਕੇ ਆ ਗਿਆ, ਇਤਨੇ ਕਾਮਿਆਂ ਨੂੰ ਤਾਂ ਘਿਓ ਪਾਇਆ, ਵੀ ਸੇਠਾ ਐਂ ਦੱਸ। ਭਾਈ ਫੇਰੂ, ਭਾਈ ਭਗਤੂ ਕਹਿੰਦਾ ਸੇਠ ਜੀ ਤੁਹਾਡੇ ਘਿਓ ਦੇ ਕਿੰਨੇ ਪੈਸੇ ਬਣ ਗਏ? ਤੁਹਾਡੇ ਘਿਓ ਦੇ ਕਿੰਨੇ ਪੈਸੇ ਬਣੇ ਨੇ? ਮੈਂ ਤੁਹਾਨੂੰ ਸਤਿਗੁਰੂ ਹਰਿ ਰਾਏ ਸਾਹਿਬ ਮਹਾਰਾਜ ਦੇ ਖਜ਼ਾਨਿਓਂ ਮਾਇਆ ਲਿਆ ਕੇ ਦੇ ਦੂੰਗਾ। ਇਸ ਤੋਂ ਬਾਅਦ ਭਾਈ ਫੇਰੂ ਆਪਣੇ ਘਰੇ ਚਲਿਆ ਗਿਆ। ਵਿਕਰੀ ਵਾਲਾ ਸਾਰਾ ਸਮਾਨ ਉਹਨੇ ਟਿਕਾ ਕੇ ਰੱਖ ਦਿੱਤਾ। ਪਰ ਅਗਲੇ ਦਿਨ ਜਦ ਫੇਰੀ ਲਾਉਣ ਜਾਣ ਲਈ ਘਿਓ ਦਾ ਕੁੱਪਾ ਫੜਨ ਲੱਗਿਆ ਤਾਂ ਉਹਨੇ ਵੇਖਿਆ ਕਿ ਸਾਰੇ ਕਾਮਿਆਂ ਨੂੰ ਪਲੀ ਪਲੀ ਘਿਓ ਦੇਣ ਦੇ ਬਾਵਜੂਦ ਵੀ ਜਿਹੜਾ ਮੇਰਾ ਪੀਪਾ ਘਿਓ ਵਾਲਾ, ਇਹਦੇ ਵਿੱਚ ਓਨਾ ਹੀ ਘਿਓ ਪਿਆ। ਕੱਲ ਮੈਂ ਕਾਮਿਆਂ ਕੋਲੇ ਗਿਆ, ਕੋਈ ਪੈਸਾ ਨਹੀਂ ਲੈ ਕੇ ਆਇਆ, ਸਾਰਿਆਂ ਨੂੰ ਮੈਂ ਘਿਓ ਪਾਇਆ, ਪਰ ਮੈਂ ਅੱਜ ਪੀਪਾ ਦੇਖਦਾ ਘਿਓ ਵਾਲਾ, ਇਹ ਘਿਓ ਵਾਲੇ ਪੀਪੇ ਦੇ ਵਿੱਚ ਤਾਂ ਪਹਿਲਾਂ ਨਾਲੋਂ ਵੀ ਘਿਓ ਵੱਧ ਪਿਆ, ਇੱਕ ਬੂੰਦ ਵੀ ਘਿਓ ਘਟਿਆ ਨਹੀਂ। ਉਹ ਇਹ ਅਲੌਕਿਕ ਕਿਰਿਆ ਵੇਖ ਕੇ ਬੜਾ ਹੈਰਾਨ ਹੋਇਆ। ਉਹ ਸਮਝ ਗਿਆ ਵੀ ਇਹ ਕਿਰਪਾ ਸਤਿਗੁਰੂ ਹਰਿ ਰਾਏ ਸਾਹਿਬ ਮਹਾਰਾਜ ਦੀ ਹੈ। ਉਹ ਉਸੇ ਵੇਲੇ ਭਾਈ ਭਗਤੂ ਦੇ ਕੋਲੇ ਚਲਿਆ ਗਿਆ, ਭਾਈ ਫੇਰੂ। ਉਸ ਨੂੰ ਕਿਹਾ ਵੀ ਗੁਰਮੁਖਾ, ਮੈਨੂੰ ਵੀ ਮਿਹਰਾਂ ਦੇ ਦਾਤੇ ਦੇ ਦਰਸ਼ਨ ਕਰਾ ਦੇ। ਜਿਹੜੇ ਗੁਰੂ ਦੇ ਤੂੰ ਦਰਸ਼ਨ ਰੋਜ਼ ਕਰਦਾ, ਉਹ ਜਿਹਨੂੰ ਸਤਿਗੁਰੂ ਹਰਿ ਰਾਏ ਸਾਹਿਬ ਮਹਾਰਾਜ ਕਹਿੰਦੇ ਨੇ, ਭਗਤੂ ਮੈਨੂੰ ਉਸ ਗੁਰਦੇਵ ਦੇ ਦਰਸ਼ਨ ਕਰਵਾ ਦੇ, ਮੈਨੂੰ ਮਿਹਰਾਂ ਦੇ ਦਾਤੇ ਦੇ ਦਰਸ਼ਨ ਕਰਵਾ ਦੇ। ਤੇ ਸਾਧ ਸੰਗਤ, ਜਦੋਂ ਭਾਈ ਫੇਰੂ ਨੇ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ, ਫੇਰੀ ਲਾਉਣੀ ਬੰਦ ਕਰ ਦਿੱਤੀ। ਕਿਉਂ? ਕਹਿੰਦਾ ਮੈਂ ਹੁਣ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਦਾ ਹੀ ਹੋ ਗਿਆ, ਬਸ ਮੈਂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਦਾ ਹੀ ਹੋ ਗਿਆ। ਗੁਰੂ ਜੀ ਦੀ ਸੇਵਾ ਵਿੱਚ ਸਾਰਾ ਬਾਕੀ ਜੀਵਨ ਭਾਈ ਫੇਰੂ ਨੇ ਬਤੀਤ ਕੀਤਾ। ਭਾਈ ਭਗਤੂ ਭਾਈ ਫੇਰੂ ਨੂੰ ਉਹਦੇ ਕਹਿਣ ਤੇ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਦੇ ਦਰਬਾਰ 'ਚ ਲੈ ਕੇ ਲੱਗਿਆ। ਕਹਿਣ ਲੱਗਿਆ ਮਹਾਰਾਜ, ਇਹ ਭਾਈ ਸੰਗਤ ਆਪ ਜੀ ਦੀ ਸੇਵਾ ਵਿੱਚ ਜੀਵਨ ਬਤੀਤ ਕਰਨਾ ਚਾਹੁੰਦਾ। ਭਾਈ ਫੇਰੂ ਹੀ ਸੀ, ਇਹਦਾ ਨਾਮ ਪਹਿਲਾਂ ਸੰਗਤ ਸੀ। ਭਾਈ ਭਗਤੂ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਐ ਗੁਰੂ ਹਰਿ ਸਾਹਿਬ ਮਹਾਰਾਜ, ਭਾਈ ਭਗਤੂ, ਭਾਈ ਫੇਰੂ ਆਪਣਾ ਸਾਰਾ ਜੀਵਨ ਤੁਹਾਡੇ ਚਰਨਾਂ ਵਿੱਚ ਬਤੀਤ ਕਰਨਾ ਚਾਹੁੰਦਾ। ਗੁਰੂ ਹਰਿ ਸਾਹਿਬ ਮਹਾਰਾਜ ਉਸੇ ਵੇਲੇ ਤੱਕਿਆ ਭਾਈ ਫੇਰੂ ਦੇ ਵੱਲ। ਕਹਿੰਦੇ ਗੁਰੂ ਹਰਿ ਸਾਹਿਬ ਮਹਾਰਾਜ ਦੀ ਤੱਕਣੀ ਕਹਿੰਦੇ ਲੋਹੇ ਤੋਂ ਲਾਲ ਬਣਾ ਦਿੱਤਾ ਫੇਰੂ। ਜਦੋਂ ਉਹਦੇ ਪਲ ਦ੍ਰਿਸ਼ਟੀ ਪਈ, ਕਹਿੰਦੇ ਮਹਾਂਪੁਰਖਾਂ ਦੀ ਰਸਨਾ ਤੇ ਵੀ ਅੰਮ੍ਰਿਤ ਵਰਸਦਾ ਹੁੰਦਾ, ਉਹਨਾਂ ਦੇ ਨੇਤਰਾਂ 'ਚ ਵੀ ਅੰਮ੍ਰਿਤ ਵਰਸਦਾ ਹੁੰਦਾ, ਉਹਨਾਂ ਦੇ ਹੱਥਾਂ ਦੇ ਵਿੱਚ ਵੀ ਅੰਮ੍ਰਿਤ ਆ। ਜਿਹਦੇ ਸਿਰ ਤੇ ਹੱਥ ਰੱਖ ਦੇਣ ਨਜ਼ਰੀ ਨਜ਼ਰ ਨਿਹਾਲ ਕਰ ਦਿੰਦੇ, ਜਿਹਦੇ ਵੱਲ ਤੱਕ ਲੈਣ ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੁੱਖ ਉਦਾਰਿਓ। ਕਹਿੰਦੇ ਮਿਹਰਾਂ ਦਾ ਮੀਂਹ ਬਰਸਾ ਦਿੰਦੇ ਨੇ। ਤਦੇ ਸਤਿਗੁਰੂ ਗੁਰਬਾਣੀ ਵਿੱਚ ਕਹਿੰਦੇ ਆ, ਬਾਣੀ ਉਚਰੈ ਸਾਧ ਜਨ, ਬਾਣੀ ਉਚਰੈ ਸਾਧ ਜਨ, ਅੰਮਿਓ ਚੱਲੇ ਝਰਨੇ। ਜਦੋਂ ਗੁਰੂ ਹਰਿ ਸਾਹਿਬ ਮਹਾਰਾਜ ਦੇ ਭਾਈ ਫੇਰੂ ਨੇ ਦਰਸ਼ਨ ਕੀਤੇ, ਗੁਰੂ ਹਰਿ ਸਾਹਿਬ ਮਹਾਰਾਜ ਦੀ ਦ੍ਰਿਸ਼ਟੀ ਪਈ। ਗੁਰੂ ਹਰਿ ਸਾਹਿਬ ਮਹਾਰਾਜ ਕਹਿੰਦੇ ਅੱਜ ਤੋਂ ਅਸੀਂ ਤੇਰਾ ਨਾਂ ਹੀ ਬਦਲ ਦਿੰਦੇ ਹਾਂ ਭਾਈ ਫੇਰੂ। ਉਹ ਸੰਗਤ, ਹਾਂ ਸੱਚੇ ਪਾਤਸ਼ਾਹ, ਜੇ ਤੂੰ ਸਾਡੇ ਚਰਨਾਂ 'ਚ ਜੀਵਨ ਬਤੀਤ ਕਰਨਾ ਨਾ, ਫਿਰ ਅਸੀਂ ਤੇਰਾ ਨਾਂ ਬਦਲ ਦਿੰਦੇ ਹਾਂ, ਕਿਉਂਕਿ ਤੈਨੂੰ ਫੇਰੀ ਲਾਉਂਦਿਆਂ ਪ੍ਰਭੂ ਦੇ ਨਾਮ ਦੀ ਦਾਤ ਮਿਲੀ ਹੈ, ਇਸ ਲਈ ਹੁਣ ਤੇਰਾ ਨਾਂ ਹੀ ਭਾਈ ਫੇਰੂ ਲਿਆ ਕਰਾਂਗੇ। ਤੈਨੂੰ ਲੰਗਰ ਦੀ ਸੇਵਾ ਤੇ ਲਾਇਆ ਜਾਣਾ। ਇਹ ਖਿਆਲ ਰੱਖਣਾ ਕਿ ਗੁਰੂ ਦਾ ਲੰਗਰ ਆ ਨਾ ਜਿਹੜਾ, ਇੱਥੋਂ ਕੋਈ ਭੁੱਖਾ ਨਾ ਚਲਿਆ ਜਾਵੇ। ਗੁਰੂ ਹਰਿ ਸਾਹਿਬ ਮਹਾਰਾਜ ਭਾਈ ਫੇਰੂ ਨੂੰ ਸਮਝਾਉਂਦੇ ਆ, ਫੇਰੂ ਤੈਨੂੰ ਲੰਗਰ ਦਾ ਸੇਵਾਦਾਰ ਲਾਉਣਾ, ਤੂੰ ਖਿਆਲ ਰੱਖੀ ਗੁਰੂ ਕੇ ਲੰਗਰ ਦੇ ਵਿੱਚੋਂ ਕੋਈ ਪ੍ਰਸਾਦੇ ਪਕਾਣੀ ਤੋਂ ਬਗੈਰ ਮੁੜ ਨਾ ਜਾਵੇ, ਕੋਈ ਜਲ ਪਾਣੀ ਛਕੇ ਤੋਂ ਬਿਨਾਂ ਮੁੜ ਨਾ ਜਾਵੇ, ਨਹੀਂ ਤੇਰੀ ਸੇਵਾ 'ਚ ਭੰਗਣਾ ਪੈ ਜੂ। ਭਾਈ ਫੇਰੂ ਗੁਰੂ ਹਰਿ ਸਾਹਿਬ ਮਹਾਰਾਜ ਦੇ ਬਚਨ ਸੁਣ ਕੇ ਦਿਨ ਰਾਤ ਲੰਗਰ ਵਿੱਚ ਸੇਵਾ ਕਰਦਾ। ਇੱਕ ਦਿਨ ਕੁਝ ਕਵੇਲੇ ਜਿਹੇ ਸਿੱਖ ਸੰਗਤ ਆ ਗਈ, ਬੇਨਤੀ ਕੀਤੀ, ਭਾਈ ਫੇਰੂ ਪ੍ਰਸਾਦਾ ਛਕਣਾ ਭਾਈ। ਉਸ ਵੇਲੇ ਕੁਝ ਮਿੱਠੇ ਪ੍ਰਸਾਦੇ ਪਏ ਸੀ ਅਤੇ ਕੁਝ ਤਾਜ਼ੇ ਤਿਆਰ ਹੋਏ ਰਹੇ ਸੀ। ਉਸਨੇ ਕੁਝ ਸੰਗਤ ਨੂੰ ਮਿੱਠੇ ਪ੍ਰਸਾਦੇ ਵਰਤਾ ਦਿੱਤੇ ਅਤੇ ਕੁਝ ਤਾਜ਼ੇ ਪ੍ਰਸਾਦੇ ਵੰਡ ਦਿੱਤੇ। ਇੱਕ ਸਿੱਖ ਨੇ ਹੱਸਦਿਆਂ ਕਹਿ ਦਿੱਤਾ, ਉਹ ਗੁਰਮੁਖ ਪਿਆਰਿਆ, ਭਾਈ ਫੇਰੂ, ਤੈਂ ਲੰਗਰ ਕਾਣਾ ਕਰ ਦਿੱਤਾ ਅੱਜ। ਇਕਨਾਂ ਨੂੰ ਮਿੱਠੇ ਪ੍ਰਸਾਦੇ ਦੇਈ ਜਾਨਾ, ਇਕਨਾਂ ਨੂੰ ਤਾਜ਼ੇ ਪ੍ਰਸਾਦੇ ਦੇਈ ਜਾਨਾ, ਪਰ ਮੈਂ ਲੰਗਰ ਨਹੀਂ ਕਾਣਾ ਹੋਣ ਦੇਣਾ। ਅੱਗੋਂ ਭਾਈ ਫੇਰੂ ਨੇ ਕਿਹਾ, ਗੁਰਸਿੱਖਾ, ਮੈਥੋਂ ਭੁੱਲ ਹੋ ਗਈ ਆ, ਅੱਗੇ ਤੋਂ ਭਾਵੇਂ ਮੇਰੀ ਅੱਖ ਕਾਣੀ ਹੋ ਜਾਵੇ, ਪਰ ਮੈਂ ਲੰਗਰ ਨਹੀਂ ਕਾਣਾ ਹੋਣ ਦੇਣਾ। ਭਾਈ ਫੇਰੂ ਦੀ ਗੱਲ ਸੱਚੀ ਹੋ ਗਈ, ਉਸ ਦੀ ਇੱਕ ਅੱਖ ਦੀ ਨਿਗਾਹ ਚਲੀ ਗਈ। ਜਦ ਗੁਰੂ ਹਰਰਾਏ ਸਾਹਿਬ ਨੂੰ ਉਹਦੀ ਅੱਖ ਖਰਾਬ ਹੋ ਜਾਣ ਬਾਰੇ ਪਤਾ ਲੱਗਿਆ, ਤਾਂ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਭਾਈ ਫੇਰੂ ਦੀ ਸੇਵਾ ਨੂੰ ਮੁੱਖ ਰੱਖਦਿਆਂ ਉਹਨਾਂ ਨੂੰ ਇੱਕ ਪੋਥੀ ਦਿੱਤੀ। ਭਾਈ ਫੇਰੂ ਨੂੰ ਇੱਕ ਮਜੀਠਾ ਚੋਲਾ ਦਿੱਤਾ। ਗੁਰੂ ਸਾਹਿਬ ਨੇ ਕਿਹਾ, ਭਾਈ ਫੇਰੂ, ਤੇਰੀ ਸੇਵਾ ਤੇ ਅਸੀਂ ਬੜੇ ਖੁਸ਼ ਹਾਂ। ਤੂੰ ਨਿੱਕੇ ਦੇਸ਼ ਚਲੇ ਜਾ ਤੇ ਸਿੱਖੀ ਦਾ ਪ੍ਰਚਾਰ ਕਰ, ਤੈਨੂੰ ਕਿਸੇ ਗੱਲ ਦੀ ਤੋਟ ਨਹੀਂ ਆਵੇਗੀ। ਹੱਥ ਤੇਰਾ ਹੋਊ ਫੇਰੂ, ਹੱਥ ਤੇਰਾ। ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿੰਦੇ, ਗੀਝਾ ਮੇਰਾ ਹੋਊ। ਭਾਈ ਫੇਰੂ ਨਾਮ ਦਾਨ ਅਤੇ ਸਿੱਖੀ ਦਾ ਪ੍ਰਚਾਰ ਕਰਨ ਲੱਗਾ। ਉਸਨੇ ਅਤੁੱਟ ਲੰਗਰ ਲਾ ਦਿੱਤਾ ਅਤੇ ਉਹਦੇ ਕੋਲੇ ਕਿਸੇ ਗੱਲ ਦੀ ਕਮੀ ਨਾ ਰਹੀ। ਜਿੰਨਾ ਉਹ ਖਰਚਦਾ ਸੀ, ਉਹ ਤੋਂ ਜ਼ਿਆਦਾ ਸਾਧ ਸੰਗਤ ਉਸ ਕੋਲ ਰਸਦ ਆ ਜਾਂਦੀ ਸੀ। ਉਸ ਨੇ ਮੀਏ ਕੀ ਮੌੜ ਦੀ ਜੂਹ ਦੇ ਵਿੱਚ ਡੇਰਾ ਲਾਇਆ ਹੋਇਆ ਸੀ ਭਾਈ ਫੇਰੂ ਦਾ। ਆਓ ਸਾਧ ਸੰਗਤ, ਗੁਰਮੁਖ ਪਰਿਵਾਰ ਨੇ ਹਜੂਰ ਦੇ ਚਰਨਾਂ ਦਾ ਓਟ ਆਸਰਾ ਲੈਂਦੇ ਆ ਕਈ ਦਿਨਾਂ ਤੋਂ ਧੁਰ ਕੀ ਬਾਣੀ ਦੇ ਸ੍ਰੀ ਸਹਿਜ ਪਾਠ ਪ੍ਰਾਰੰਭ ਕਰਵਾਏ। ਹਜੂਰ ਦੀ ਗੁਰਮੁਖ ਪਰਿਵਾਰ ਤੇ ਅਪਾਰ ਬਖਸ਼ਿਸ਼ ਹੋਈ। ਬਾਣੀ ਆਦ ਮਧ ਅੰਤ। ਸਾਧ ਸੰਗਤ, ਇਸ ਵੇਲੇ ਜੋ ਸਤਿਗੁਰੂ ਤੇਗ ਬਹਾਦਰ ਮਹਾਰਾਜ ਨੇ ਦਿੱਲੀ ਲੋਹੇ ਦੇ ਪਿੰਜਰੇ ਦੇ ਵਿੱਚ ਖੜ ਕੇ ਸਾਧ ਸੰਗਤ 57 ਸ਼ਲੋਕ ਉਚਾਰਨ ਕੀਤੇ, ਉਹ ਆਪਾਂ ਭਾਈ ਸਾਹਿਬ ਦੀ ਰਸਨਾ ਤੋਂ ਸ਼ਲੋਕਾਂ ਦੀ ਸਾਧ ਸੰਗਤ ਅੰਮ੍ਰਿਤਮਈ ਸ਼ਲੋਕ ਸਰਵਣ ਕਰਨੇ ਨੇ। ਕਹਿੰਦੇ ਜੇ ਭਾਵਨਾ ਨਾਲ, ਜੇ ਮਨ ਕਰਕੇ ਅਸੀਂ ਨੌਵੇਂ ਪਾਤਸ਼ਾਹ ਦੇ ਸ਼ਲੋਕ ਭਾਵਨਾ ਨਾਲ ਸਰਵਣ ਕਰ ਲਈਏ ਨਾ, ਕਹਿੰਦੇ ਸਾਰੇ ਸਹਿਜ ਪਾਠ ਦਾ ਫਲ ਪ੍ਰਾਪਤ ਹੋ ਜਾਂਦਾ। ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਇੱਕ ਲੋਹੇ ਦੇ ਪਿੰਜਰੇ ਵਿੱਚ ਖੜੇ ਹੋਏ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ ਆ। ਇਹ ਜੋ ਆਪਾਂ ਭਾਈ ਸਾਹਿਬ ਤੋਂ ਸ਼ਲੋਕ ਸਰਵਣ ਕਰਨੇ ਨੇ।